ਭੂਰੀ ਵਾਲੇ ਸੰਤਾਂ ਡੇਰਾ ਸ਼ੇਰਗੜ੍ਹ ਵਿੱਚ ਸੋਹਣਾ। ਸਭ ਭਗਤਾਂ ਦੀ ਚਿੰਤਾ ਕੱਟਦਾ ਸਤਿਗੁਰ ਮੇਰਾ ਸੋਹਣਾ। ਸਭ ਭਗਤਾਂ ਦੀ ਚਿੰਤਾ ਕੱਟਦਾ ਸਤਿਗੁਰ ਮੇਰਾ ਸੋਹਣਾ। ਆਪਣੀ ਮੌਜ 'ਚ ਰਹਿਣ ਨਿਸ਼ਾਨੀ ਸਤਿਗੁਰ ਦੀ, ਸੰਤਾਂ ਦੀ, ਸਤਿਗੁਰ ਦੀ। ਲੋਕੋ ਮੈਨੂੰ ਕਹਿਣ ਦੀਵਾਨੀ ਸੰਤਾਂ ਦੀ,
ਲੋਕੋ ਮੈਨੂੰ ਕਹਿਣ ਦੀਵਾਨੀ ਸੰਤਾਂ ਦੀ,
ਲੋਕੋ ਮੈਨੂੰ ਕਹਿਣ ਦੀਵਾਨੀ ਸਤਿਗੁਰ ਦੀ,
ਲੋਕੋ ਮੈਨੂੰ ਕਹਿਣ ਦੀਵਾਨੀ ਸੰਤਾਂ ਦੀ,
ਲੋਕੋ ਮੈਨੂੰ ਕਹਿਣ ਦੀਵਾਨੀ ਸੰਤਾਂ ਦੀ। ਮਹਿਲੀ ਦੇ ਵਿੱਚ ਗੁਲਾਬ ਸਾਈਂ ਜੀ ਸਭ ਨੂੰ ਖੈਰਾਂ ਪਾਉਂਦੇ,
ਸਭ ਨੂੰ ਖੈਰਾਂ ਪਾਵੇ, ਸਭ ਨੂੰ ਖੈਰਾਂ ਪਾਵੇ।
ਭੂਰੀ ਵਾਲੇ ਸੰਤ ਜੀ ਸਭ ਤੇ, ਸਭ ਤੇ ਕਰਮ ਕਮਾਉਂਦੇ,
ਸਭ ਤੇ ਕਰਮ ਕਮਾਵੇ, ਸਭ ਤੇ ਕਰਮ ਕਮਾਵੇ।
ਵਿੱਚ ਮਲਾਲੀ, ਵਿੱਚ ਮਹਿਲੀ ਗੁਲਾਬ ਸਾਈਂ ਜੀ ਸਭ ਤੇ ਖੈਰਾਂ ਪਾਉਂਦੇ,
ਸਭ ਤੇ ਖੈਰਾਂ ਪਾਉਂਦੇ, ਸਭ ਤੇ ਖੈਰਾਂ ਪਾਉਂਦੇ।
ਭੂਰੀ ਵਾਲੇ ਸੰਤ ਜੀ ਸਭ ਤੇ, ਸਭ ਤੇ ਕਰਮ ਕਮਾਉਂਦੇ,
ਕਰਮ ਕਮਾਉਂਦੇ, ਸਭ ਤੇ ਕਰਮ ਕਮਾਉਂਦੇ।
ਆਪਣੀ ਮੌਜ 'ਚ ਰਹਿਣ ਨਿਸ਼ਾਨੀ ਸੰਤਾਂ ਦੀ, ਸੰਤਾਂ ਦੀ, ਸਤਿਗੁਰ ਦੀ। ਲੋਕੋ ਮੈਨੂੰ ਕਹਿਣ ਦੀਵਾਨੀ ਸੰਤਾਂ ਦੀ,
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 ਲੋਕੋ ਮੈਨੂੰ ਕਹਿਣ ਦੀਵਾਨੀ ਸੰਤਾਂ ਦੀ। ਜਦ ਵੀ ਮੇਰਾ ਜੀ ਕਰਦਾ ਮੈਂ ਸ਼ੇਰਗੜ੍ਹ ਨੂੰ ਜੀ ਆਵਾਂ, ਭੂਰੀ ਵਾਲੇ ਸੰਤਾਂ ਦਾ ਮੈਂ ਰਜ ਰਜ ਦਰਸ਼ਨ ਪਾਵਾਂ। ਜਦ ਵੀ ਮੇਰਾ ਜੀ ਕਰਦਾ ਮੈਂ ਸ਼ੇਰਗੜ੍ਹ ਨੂੰ ਜੀ ਆਵਾਂ, ਭੂਰੀ ਵਾਲੇ ਸੰਤਾਂ ਦਾ ਮੈਂ ਰਜ ਰਜ ਦਰਸ਼ਨ ਪਾਵਾਂ। ਸਿੱਧ ਲੋਕੋ ਮੈਨੂੰ
ਕਹਿਣ ਦੀਵਾਨੀ ਸੰਤਾਂ ਦੀ, ਲੋਕੋ ਮੈਨੂੰ ਕਹਿਣ ਦੀਵਾਨੀ ਸੰਤਾਂ ਦੀ, ਲੋਕੋ ਮੈਨੂੰ ਕਹਿਣ ਦੀਵਾਨੀ
ਸੰਤਾਂ ਦੀ। ਮਸਤਾਂ ਵਲੀਆਂ ਦਾ ਏ ਡੇਰਾ ਦਾਨੇਵਾਲ ਵਿੱਚ ਵਸਿਆ। ਮਸਤਾਂ ਵਲੀਆਂ ਦਾ ਏ ਡੇਰਾ ਦਾਨੇਵਾਲ ਵਿੱਚ ਵਸਿਆ। ਮਹੀਆ ਤਾਰੇ ਸਭ ਦੀ ਨਈਆ, ਸੱਚ ਬਲਹਾਰ ਨੇ ਦੱਸਿਆ। ਤੇਰੀ ਹੰਸ ਦੀ ਰੂਹ ਮਸਤਾਨੀ, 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 ਮਸਤਾਨੀ। ਲੋਕੋ ਮੈਨੂੰ
ਕਹਿਣ ਦੀਵਾਨੀ ਮਸਤਾਂ ਦੀ। ਜਦੋਂ ਦੀਆਂ ਫੜੀਆਂ ਮੇਰੇ ਮਾਹੀ ਨੇ ਡੋਰਾਂ, ਨਾ ਰਹੀਆਂ ਨੇ ਥੋੜਾਂ, ਨਾ ਪਈਆਂ ਨੇ ਲੋੜਾਂ, ਨਾ ਰਹੀਆਂ ਨੇ ਥੋੜਾਂ, ਨਾ ਪਈਆਂ ਨੇ ਲੋੜਾਂ। ਚਾਨਣ ਹੋਏ ਨੇ ਆਲੇ ਦੁਆਲੇ, ਘਰ ਵਿੱਚ ਕਦੀ ਵੀ ਮੈਂ ਦੀਵੇ ਨੀ ਬਾਲੇ। ਤੇ ਮੁਰੀਦ ਕਹਿ ਰਿਹਾ ਆ ਵੀ ਚਾਨਣ ਹੋਏ ਨੇ ਆਲੇ ਦੁਆਲੇ, ਘਰ ਵਿੱਚ ਕਦੀ ਵੀ ਮੈਂ ਦੀਵੇ ਨਹੀਂ ਬਾਲੇ। ਮੈਂ ਆਖਾਂ ਜਾ ਕੇ, ਹੋ ਜਾ ਕੇ ਸਈਆਂ ਨੂੰ, ਸਤਿਗੁਰ ਲਿਆ ਕੀ ਮਜ਼ਾ ਆ ਗਿਆ।
ਓ
ਦੁਖੜੇ ਸੁਣਾ
ਮੁਖੜੇ ਸੁਣਾ ਕੇ ਮਜ਼ਾ ਆ ਗਿਆ ਹੈ।
ਉਹ ਖੈਰਾਤ ਪਾਈ ਮੇਰੇ ਮਾਹੀ ਨੇ ਮੈਨੂੰ।
ਖੈਰਾਤ ਪਾਈ ਮੇਰੇ ਮਾਹੀ ਨੇ ਮੈਨੂੰ।
ਉਹ ਖੈਰਾਤ ਪਾਈ ਮੇਰੇ ਮਾਹੀ ਨੇ ਮੈਨੂੰ।
ਖੈਰਾਤ ਪਾਈ ਮੇਰੇ ਮਾਹੀ ਨੇ ਮੈਨੂੰ।
ਝੋਲੀ ਫੈਲਾ
ਕੰਨ ਲਾ ਕੇ ਸੁਣੀਆਂ ਮੇਰੇ ਮਾਹੀ ਨੇ ਅਰਜ਼ਾਂ, ਮੁਖੜੇ ਸੁਣਾ ਕੇ ਮਜ਼ਾ। ਕੰਨ ਲਾ ਕੇ ਸੁਣੀਆਂ ਮੇਰੇ ਮਾਹੀ ਨੇ ਅਰਜ਼ਾਂ, ਝੋਲੀ ਫੈਲਾ ਕੇ ਮਜ਼ਾ ਆ ਗਿਆ ਹੈ।
ਇਹ ਜਦੋਂ ਦੀਆਂ ਫੜੀਆਂ ਮੇਰੇ ਮਾਹੀ ਨੇ ਡੋਰਾਂ
ਜਦੋਂ ਦੀਆਂ ਫੜੀਆਂ ਮੇਰੇ ਮਾਹੀ ਨੇ ਡੋਰਾਂ।
ਉਹ ਜਦੋਂ ਦੀਆਂ ਫੜੀਆਂ। ਸਰਕਾਰ ਬਾਬਾ ਜੀ, ये जो कोई बैठा दूर दुआ देता है, मैं मरता हूँ तो समंदर उछाल देता है। ਸੋ ਪੀਰ ਮੁਰੀਦਾਂ ਦੇ ਨਾਲ ਇੱਕ ਮੁਰੀਦ ਪੀਰ ਨੂੰ ਕਹਿਣ ਲੱਗਾ, ਬਾਬਾ ਜੀ, ਅਸੀਂ ਲੋਕ ਪਤਾ ਕੀ ਕਰਦੇ ਆ? ਬਾਬਾ ਜੀ, ਆਹ ਡੱਬਾ ਤੇ ਆਹ ਪੱਗ, ਅੱਜ ਤੋਂ ਤੁਸੀਂ ਮੇਰੇ ਪੀਰ ਤੇ ਮੈਂ ਤੁਹਾਡਾ ਮੁਰੀਦ। ਗਲਤੀਆਂ ਕਰੂੰਗਾ ਮੈਂ ਤੇ ਮਾਫੀਆਂ ਮੰਗੋਗੇ ਤੁਸੀਂ। ਏਦਾਂ ਹੀ ਕਰਦੇ ਆ ਆਪਾਂ ਵੀ ਗਲਤੀਆਂ ਕਰੂੰਗਾ ਮੈਂ ਤੇ ਗੁਰੂ ਜੀ ਮਾਫੀਆਂ ਮੰਗੋਗੇ ਤੁਸੀਂ। ਗੁਨਾਹ ਕਰੂੰਗਾ ਮੈਂ ਤੇ ਮਾਫੀਆਂ ਮੰਗੋਗੇ ਤੁਸੀਂ। ਉਹ ਜਦੋਂ ਦੀਆਂ ਫੜੀਆਂ ਮੇਰੇ ਮਾਹੀ ਨੇ ਡੋਰਾਂ,
ਜਦੋਂ ਦੀਆਂ ਫੜੀਆਂ ਮੇਰੇ ਮਾਹੀ ਨੇ ਡੋਰਾਂ।
ਰਹੀਆਂ ਨੇ ਥੋੜਾਂ, ਪਈਆਂ ਨੇ ਲੋੜਾਂ।
ਰਹੀਆਂ ਨੇ ਥੋੜਾਂ, ਪਈਆਂ ਨੇ ਲੋੜਾਂ।
ਹੁਣ ਜਾ ਕੇ ਆਖਾਂ, ਜਾ ਜਾ ਕੇ ਸਾਈਆਂ ਨੂੰ।
ਜਾ ਕੇ ਆਖਾਂ, ਜਾ ਕੇ ਸਾਈਆਂ ਨੂੰ।
ਸਤਿਗੁਰ ਲਿਆ
ਸੁਣੀਆਂ ਮੇਰੇ ਮਾਹੀ ਨੇ ਅਰਜ਼ਾਂ, ਝੋਲੀ ਫੈਲਾ ਕੇ ਮਜ਼ਾ ਆ ਗਿਆ ਹੈ।
ਤੇਰਾ ਮੁਖੜਾ ਮੈਂ ਤੱਕਦੀ ਰਹਾਂ।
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 ਉਹ ਕਿਉਂ ਨਾ ਮੈਂ ਮਾਹੀਆ ਤੇਰੀ,
ਕਿਉਂ ਨਾ ਮੈਂ ਮਾਹੀਆ ਤੇਰੀ,
ਪੂਜਾ ਕਰਾਂ। ਤੇਰਾ ਮੁਖੜਾ
ਤੱਕਦੀ ਰਵਾਂ, ਤੇਰਾ ਮੁਖੜਾ ਮੈਂ ਤੱਕਦੀ ਰਵਾਂ।
ਚੰਨਾ ਤੇਰੇ ਨਾਮ ਦੀ ਨਮਾਜ਼ ਪੜ੍ਹੀਏ।
ਚੰਨਾ ਤੇਰੇ ਨਾਮ ਦੀ ਨਮਾਜ਼ ਪੜ੍ਹੀਏ।
ਓ ਚੰਨਾ ਤੇਰੇ ਨਾਮ ਦੀ ਨਮਾਜ਼ ਪੜ੍ਹੀਏ। ਚੰਨਾ ਤੇਰੇ ਨਾਮ ਦੀ ਨਮਾਜ਼ ਪੜ੍ਹੀਏ।
ਚੰਨਾ ਤੇਰੇ ਨਾਮ ਦੀ ਨਮਾਜ਼ ਪੜ੍ਹੀਏ।
ਓ ਗੁੱਡੀ ਅਸਮਾਨੀ ਮੇਰੀ ਤਾਈਓ ਚੜ੍ਹੀਏ।
ਚੰਨਾ ਤੇਰੇ ਨਾਮ ਦੀ ਨਮਾਜ਼ ਪੜ੍ਹੀਏ। ਗੁੱਡੀ ਅਸਮਾਨੀ ਮੇਰੀ ਤਾਈਓ ਚੜ੍ਹੀਏ।
ਚੰਨਾ ਤੇਰੇ, ਮੇਰੇ ਨਾਲ ਸਾਰਿਆਂ ਨੇ ਗਾਉਣਾ। ਸਤਿਗੁਰ ਤੇਰੇ ਨਾਮ ਦੀ ਨਮਾਜ਼ ਪੜ੍ਹੀਏ।
ਸਤਿਗੁਰ ਤੇਰੇ ਨਾਮ ਦੀ ਨਮਾਜ਼ ਪੜ੍ਹੀਏ।
ਓ ਸਤਿਗੁਰ ਤੇਰੇ ਨਾਮ ਦੀ ਨਮਾਜ਼ ਪੜ੍ਹੀਏ।
ਸਤਿਗੁਰ ਤੇਰੇ ਨਾਮ ਦੀ ਨਮਾਜ਼ ਪੜ੍ਹੀਏ।
ਓ ਗੁੱਡੀ ਅਸਮਾਨੀ ਮੇਰੀ ਤਾਈਓ ਚੜ੍ਹੀਏ।
ਸਤਿਗੁਰ ਤੇਰੇ ਨਾਮ ਦੀ ਨਮਾਜ਼ ਪੜ੍ਹੀਏ। ਗੁੱਡੀ ਅਸਮਾਨੀ ਮੇਰੀ ਤਾਈਓ ਚੜ੍ਹੀਏ।
ਮੇਰੇ ਨਾਲ ਸਾਰਿਆਂ ਨੇ ਗਾਉਣਾ। ਅੱਜ ਸਤਿਗੁਰੂ ਮਹਾਰਾਜ ਨੂੰ ਅਸੀਂ ਕੀ ਕਹਿਣਾ ਆ? ਵੇ ਖਿੜੀ ਖਿੜੀ ਵੇ ਗੁਲਾਬ ਦਿਆ ਫੁੱਲਾ, ਓ ਖਿੜੀ ਖਿੜੀ ਵੇ ਗੁਲਾਬ ਦਿਆ ਫੁੱਲਾ, ਸਵੇਰੇ ਤੇਰੇ ਹਾਰ ਗੁੰਦਣੇ।
ਗੁਲਾਬ ਦਿਆ ਫੁੱਲਾ, ਸਵੇਰੇ ਤੇਰੇ ਹਾਰ ਗੁੰਦਣੇ।
ਓ ਖਿੜੀ ਖਿੜੀ ਵੇ ਗੁਲਾਬ ਦਿਆ ਫੁੱਲਾ, ਸਵੇਰੇ ਤੇਰੇ ਹਾਰ ਗੁੰਦਣੇ।
ਸਵੇਰੇ ਹਾਰ ਗੁੰਦਣੇ।
ਕਰਨਾ ਕੀ ਆ ਆਪਾਂ ਫੁੱਲਾਂ ਦਾ? ਮੈਂ ਤਾਂ ਗੁਰਾਂ ਦੇ ਗਲ ਦੇ ਵਿੱਚ ਪਾਉਣੇ।
ਮੈਂ ਤਾਂ ਗੁਰਾਂ ਦੇ ਗਲੇ ਦੇ ਵਿੱਚ ਪਾਉਣੇ।
ਓ ਮੈਂ ਤਾਂ ਗੁਰਾਂ ਦੇ ਗਲ ਦੇ ਵਿੱਚ ਪਾਉਣੇ, ਤੇ ਨਾਲੇ ਉਹਨਾਂ ਪੈਰ ਚੁੰਮਣੇ।
ਗੁਲਾਬ ਦਿਆ ਫੁੱਲਾ, ਸਵੇਰੇ ਤੇਰੇ ਹਾਰ ਗੁੰਦਣੇ।
ਸਵੇਰੇ ਤੇਰੇ ਹਾਰ
ਗੁੰਦਣੇ।
ਮੇਰੇ ਦਿਲ ਦਾ ਵੇਹੜਾ ਸੁੰਨਾ ਏ, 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 ਯਾਰ ਤੋਂ ਬਿਨਾਂ। ਕਸਮ ਰੱਬ ਦੀ, ਰੱਬ ਦੀ, ਕਸਮ ਰੱਬ ਦੀ, ਰੱਬ ਦੀ,
ਤੇਰੇ ਦੀਦਾਰ ਤੋਂ ਬਿਨਾਂ।
ਦਿਲਾਂ ਦੇ ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ।
ਦਿਲਾਂ ਦੇ ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ।
ਦਿਲਾਂ ਦੇ ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ।
ਦਿਲਾਂ ਦੇ ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ।
ਜ਼ਮਾਨਾ ਸਾਰਾ ਛੱਡਿਆ ਏ,
ਜ਼ਮਾਨਾ ਸਾਰਾ ਛੱਡਿਆ ਏ,
ਜ਼ਮਾਨਾ ਸਾਰਾ ਛੱਡਿਆ ਏ,
ਜ਼ਮਾਨਾ ਸਾਰਾ ਛੱਡਿਆ ਏ,
ਤੇਰੇ ਦੀਦਾਰ ਦੀ ਖਾਤਰ।
ਰੱਬ ਦੀ, ਰੱਬ ਦੀ, ਰੱਬ ਦੀ, ਰੱਬ ਦੀ,
ਕਸਮ ਰੱਬ ਦੀ, ਨਾ ਲੈ ਪਾਵਾਂ
ਤੇਰੇ ਦੀਦਾਰ ਤੋਂ ਬਿਨਾਂ। ਕਸਮ ਰੱਬ ਦੀ ਨਾ ਲੈ ਪਾਵਾਂ ਤੇਰੇ ਦੀਦਾਰ ਤੋਂ ਬਿਨਾਂ।
ਜੋ ਵੀ ਮੰਗਦੇ ਨੇ।
ਯਾਰਾ
ਤੇਰੇ ਅੱਗੇ ਤਨ ਮਨ ਹਾਰੀਆਂ। ਲਾਈਆਂ ਯਾਰੀਆਂ, ਲਾਈਆਂ ਯਾਰੀਆਂ, ਯਾਰਾ ਤੇਰੇ ਅੱਗੇ ਤਨ ਮਨ ਹਾਰੀਆਂ। ਪਈਆਂ ਭਾਰੀਆਂ, ਪਈਆਂ ਭਾਰੀਆਂ, ਯਾਰਾ ਤੇਰੀਆਂ ਮੁਹੱਬਤਾਂ ਤੋਂ ਹਾਰੀਆਂ। ਹਾਰੀਆਂ, ਲਾਈਆਂ ਯਾਰੀਆਂ, ਲਾਈਆਂ ਯਾਰੀਆਂ।
ਸੰਗਤਾਂ ਬੈਠੀ ਹੈ, ਜਿਹੜੇ ਜਿਹੜੇ ਸੰਗਤਾਂ ਦੇ ਦਰਸ਼ਨ ਕੀਤੇ ਹੋਏ ਨਹੀਂ ਬਹਿ ਸਕਦੇ, ਹੱਥ ਰੱਖ ਕੇ ਤਾਲੀ ਮਾਰ ਲਓ। ਕਸਮ ਰੱਬ ਦੀ, ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਰੱਬ ਦੀ, ਰੱਬ ਦੀ
ਉਹ ਭਾਵੇਂ ਸਿਰ ਤੇ ਸਜਾ ਲੈ,
ਵੇ ਭਾਵੇਂ ਚਰਨ ਚਵਾ ਲੈ, ਉਹ ਭਾਵੇਂ ਸਿਰ ਤੇ ਸਜਾ ਲੈ, ਵੇ ਭਾਵੇਂ ਪੈਰਾਂ ਵਿੱਚ ਪਾ ਲੈ, ਅਸੀਂ ਤੇਰੇ ਹਾਂ ਗੁਲਾਮ, ਅਸੀਂ ਕੀ ਬੋਲਣਾ। ਅਸੀਂ ਤੇਰੇ ਹਾਂ ਗੁਲਾਮ, ਅਸੀਂ ਕੀ ਬੋਲਣਾ। ਅਸੀਂ ਤੇਰੇ ਹਾਂ ਗੁਲਾਮ, ਅਸੀਂ ਕੀ ਬੋਲਣਾ।
ਦਿਲਾਂ ਦੇ ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ। ਦਿਲਾਂ ਦੇ ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ।
ਦਿਲਾਂ ਦੇ ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ।
ਦਿਲਾਂ ਦੇ ਸੌਦੇ ਕੀਤੇ ਤੇਰੇ ਦੀਦਾਰ ਦੀ ਖਾਤਰ। ਮੈਂ ਛੱਡਣਾ ਪੈਂਦਾ ਸਾਰਾ ਕੁਛ ਜਦੋਂ ਮੈਂ ਛੱਡ ਕੇ ਜ਼ਮਾਨਾ ਸਾਰਾ ਛੱਡਿਆ,
ਜ਼ਮਾਨਾ ਸਾਰਾ ਛੱਡਿਆ,
ਜ਼ਮਾਨਾ ਸਾਰਾ ਛੱਡਿਆ,
ਜ਼ਮਾਨਾ ਸਾਰਾ ਛੱਡਿਆ,
ਤੇਰੇ ਦੀਦਾਰ ਦੀ ਖਾਤਰ। ਕਸਮ ਰੱਬ ਦੀ, ਕਸਮ ਰੱਬ ਦੀ, ਮੈਂ ਪਾਵਾਂ
ਰੱਬ ਦੀ, ਰੱਬ ਦੀ, ਤੇਰੇ ਦੀਦਾਰ ਤੋਂ ਬਿਨਾਂ। ਕਸਮ ਰੱਬ ਦੀ, ਮੈਂ ਪਾਵਾਂ ਤੇਰੇ ਦੀਦਾਰ ਤੋਂ ਬਿਨਾਂ।
ਤੇਰੇ ਪਿਆਰ ਦੀ ਸੌਂਹ ਮੈਨੂੰ, ਤੇਰੇ ਪਿਆਰ ਦੀ ਸੌਂਹ ਮੈਨੂੰ, ਵੇ ਰੱਬ ਮੈਨੂੰ ਨਾ ਬਖਸ਼ੇ,
ਓ ਰੱਬ ਮੈਨੂੰ ਨਾ ਬਖਸ਼ੇ,
ਵੇ ਰੱਬ ਮੈਨੂੰ ਨਾ ਬਖਸ਼ੇ,
ਰੱਬ ਮੈਨੂੰ ਨਾ ਬਖਸ਼ੇ।
ਭੁੱਲ ਜਾਵਾਂ ਵੇ ਮੈਂ ਤੈਨੂੰ, ਭੁੱਲ ਜਾਵਾਂ ਵੇ ਮੈਂ ਤੈਨੂੰ। ਸਰਦਾਰ ਬਾਬਾ ਜੀ, ਫਿੱਕਾ ਰੰਗ ਪਿਆ ਚੋਲੇ ਦਾ।
ਲਾਸਟ।
ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਭੂਰੀ ਵਾਲੇ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਡੇਰਾ ਸੰਤ ਭੂਰੀ ਵਾਲੇ, ਮਹੱਲਾ Guru Ravidass Nagar ਵਿਖੇ ਗੁਰੂ ਪੂਰਨਿਮਾ ਦਾ ਜੋ ਪਰਬ ਬੜੀ ਸ਼ਰਧਾ ਔਰ ਉਤਸ਼ਾਹ ਦੇ ਨਾਲ ਜੋ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਮਨਾਇਆ ਗਿਆ। ਸੋ ਸਾਰੀਆਂ ਸੰਗਤਾਂ ਨੂੰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਨ੍ਹਾਂ ਸੰਗਤਾਂ ਨੇ ਸੇਵਾ ਕੀਤੀਆਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।